ਜਾ ਉੱਠ ਤੇ ਪਾ ਕੱਪੜੇ।
ਮੈਂ ਨੀ ਗੇ ਪਾਉਣੇ ਕੱਪੜੇ। ਉਦਣ ਭਾਬੀ ਚੰਗੀ ਸੀ, ਜਿੱਦਣ ਕੋਲ ਪੈਸਾ ਕੋਈ ਨਹੀਂ ਸੀ ਤੇ ਤਰਲੇ ਲੈਂਦੀ ਫਿਰਦੀ ਸੀ, ਭਾਬੀ 5 ਲੱਖ ਪਾ ਦੋ ਤੇ ਭਾਬੀ 6 ਲੱਖ ਪਾ ਦੋ। ਹੁਣ ਨਿਆਣੇ ਹੋ ਗਏ ਸੈੱਟ, ਤੇ ਹੁਣ ਤੂੰ ਕੌਣ ਤੇ ਮੈਂ ਕੌਣ? ਹੁਣ ਭਾਬੀ ਕੋਈ ਹੋ ਗਈ ਆ, ਹੁਣ ਦਿਨ ਜੋ ਸੌਖੇ ਆ ਗਏ ਆ, ਹੁਣ ਨੀ ਭਾਬੀ ਦਾ ਚੇਤਾ ਉਹਨੂੰ।
ਉਹ ਨਹੀਂ ਨਹੀਂ, ਇਦਾਂ ਦੀ ਰਮਨ ਕੋਈ ਗੱਲ ਨਹੀਂ ਆ ਯਾਰ।
ਭੈਣ ਦੀ ਗੱਲ ਤੇ ਪੋਚੇ ਨਾ ਮਾਰਿਆ ਕਰੋ। ਜਦੋਂ ਮੈਂ ਸੱਚੀ ਗੱਲ ਕਰਦੀ ਆ ਨਾ, ਫੇਰ ਤੁਸੀਂ ਇਦਾਂ ਕਰਨ ਡੈ ਪੈਂਦੇ ਜੇ। ਤੁਹਾਨੂੰ ਮੈਂ ਡੱਕਿਆ? ਤੁਹਾਨੂੰ ਫੋਨ ਆਇਆ ਨਾ, ਮੈਂ ਤੁਹਾਨੂੰ ਇੱਕ ਵਾਰ ਨਹੀਂ ਕਿਹਾ ਵੀ ਨਹੀਂ ਜਾਣ ਦੇਣਾ। ਨਾ ਜੇ ਕੋਠੀ ਲਈ ਹੀ ਤਾਂ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਕਿਹੜੀ ਵਿੱਚ ਪਾਣੀ ਮਾਰ ਦੇਣੀ ਸੀ। ਸਾਰੀ ਤਿਆਰੀ ਕੋਠੀ ਦੀ ਕਰਵਾ ਕੇ, ਵਿੱਚ ਰਿਹਾਇਸ਼ ਕਰਕੇ ਤੇ ਫੇਰ ਸਾਨੂੰ ਫੋਨ ਕੀਤਾ। ਹੁਣ ਭਰਾ ਦਾ ਤੇ ਭਰਜਾਈ ਦਾ ਚੇਤਾ ਹੀ ਭੁੱਲ ਗਿਆ। ਨਾ ਆ ਲਓ ਆਪਣਾ ਫੋਨ।
ਚਲਿਏ?
ਮੈਂ ਕਿੱਥੇ ਜਾਣਾ ਵਾ? ਮੈਂ ਨੀ ਗਾ ਜਾਣਾ, ਜਾਓ ਜਾ ਕੇ ਤੇ ਹੋ ਆਓ।
ਹੁਣ ਤਾਂ ਤੇਰੀ ਮੈਂ ਗੱਲ ਵੀ ਕਰਾਤੀ ਆ, ਅਜੇ ਵੀ ਤੂੰ ਔਖੀ ਆ।
ਕਹਿ ਕੇ ਗੱਲ ਕਰਵਾਈ ਤਾਂ ਕੀ ਕਰਵਾਈ? ਉਹਨੂੰ ਆਪ ਤੇ ਚੇਤਾ ਨਹੀਂ ਨਾ ਆਇਆ ਮੇਰਾ।
ਮੇਰੀ ਗੱਲ ਸੁਣ, ਫਿਰ ਤੂੰ ਭਰਜਾਈਆਂ ਵਾਲੀ ਕਰਤੀ ਨਾ।
ਮੈਂ ਤਾਂ ਭਰਜਾਈਆਂ ਵਾਲੀ ਨਹੀਂ ਹਾਂ ਕਰਦੀ, ਉਹਦੀ ਭੈਣ ਹੀ ਬਣੀ ਹਾਂ, ਉਹਨੇ ਮੇਰੇ ਨਾਲ ਕੀਤੀ ਏਦਾਂ।
ਤੇ ਤੂੰ ਕਹਿਣ ਡਈ ਨਾ ਸੱਸ ਕੋਈ ਆ, ਤੂੰ ਕਿਸੇ ਬਹਾਨੇ ਲੈ ਕੇ ਨਾ ਤੂੰ ਆਖੀ ਮੈਂ ਜਾਣਾ ਵਾਂਢੇ ਤੇ ਲੈ ਲਈ। ਤੇ ਮੇਰੀ ਗੱਲ ਸੁਣ, ਕਾਬੂ ਚ ਕਰੀ ਆਪਣੇ। ਇਹ ਵੀ ਜਿਹੜਾ ਸੋਨਾ ਵਾ ਨਾ, ਰੋਜ਼ ਰੋਜ਼ ਨਹੀਂ ਬਣਦਾ। ਠੀਕ ਆ।
ਮੰਮੀ, ਆਹ ਗੱਲ ਤੇ ਮੈਂ ਸੋਚੀ ਨਹੀਂ।
ਚਾਚੀ ਇੱਧਰ ਆ ਗਏ ਤੇ ਤੁਹਾਡੀ ਬੁਰਾਈ ਕਰਦੀ ਰਹਿੰਦੀ ਆ ਤੇ ਤੁਸੀਂ ਫੇਰ ਇਕੱਠੇ ਰਹੋ। ਏਦਾਂ ਕਰੋ, ਜਦੋਂ ਆਉਂਦਾ ਵਾ ਨਾ ਭਾਜੀ ਤੇ ਚੁੱਪ ਕਰਕੇ ਤੇ ਅੱਡੋ ਅੱਡ ਹੋ ਜਾਓ, ਜਿੱਥੇ ਤੁਹਾਡਾ ਫਾਇਦਾ ਵਾ। ਮੁੜ ਕੇ ਜੋ ਐਵੇਂ ਇੰਨਾ ਰੌਲਾ ਪਾ ਕੇ ਹੋਣਾ ਵਾ, ਉਹ ਤੋਂ ਚੰਗਾ ਵਾ ਵੀ ਆਪਣਾ ਅੰਦਰੇ ਅੰਦਰ ਸਾਰੇ ਕੰਮ ਕਰ ਲਓ।